ਕੱਲ ਅਸੀਂ ਇਹਨੂੰ ਅਰੈਸਟ ਕੀਤਾ ਸੀ ਬੰਦੇ ਨੂੰ ਤੇ ਅੱਜ ਰਿਮਾਂਡ ਲੈ ਕੇ ਜਦੋਂ ਰਿਕਵਰੀ ਕਰਨ ਗਏ ਸੀ, ਜਿਹੜੇ ਵੈਪਨ ਨਾਲ ਇਹਨੇ ਫਾਇਰ ਕੀਤਾ ਸੀ, ਉਹ ਵੈਪਨ ਜਦੋਂ ਰਿਕਵਰ ਕਰਦੇ ਪਏ ਸੀ ਤੇ ਇਹਨੇ ਵੈਪਨ ਫੜ ਕੇ ਪੁਲਿਸ ਵੱਲ ਫਾਇਰ ਕੀਤਾ।
ਜੀ।
ਪਹਿਲਾਂ ਹੀ ਲੋਡਡ ਸੀਗਾ ਉਹ, ਤੇ ਜਵਾਬੀ ਫਾਇਰ ਜਦੋਂ ਪੁਲਿਸ ਵੱਲੋਂ ਕੀਤਾ ਗਿਆ ਤੇ ਇਹਦੀ ਲੱਤ ਵਿੱਚ ਲੱਗਾ ਤੇ
ਔਰ ਜਿਸ ਤਰੀਕੇ ਨਾਲ ਇਹਨੇ ਲੋਡਡ ਵੈਪਨ ਹੀ ਉੱਥੇ ਲੁਕਾਇਆ ਹੋਇਆ ਸੀਗਾ, ਜਿਸ ਨੂੰ ਰਿਕਵਰ ਕਰਨ ਦੇ ਲਈ ਤੁਸੀਂ ਅੱਜ ਗਏ, ਤਾਂ ਕੀ ਅੱਗੇ ਦੀ ਵਾਰਦਾਤਾਂ ਕੋਈ ਇਹਨੇ ਅੰਜਾਮ ਦੇਣਾ ਸੀ? ਕਿਸੇ ਹੋਰ ਵਾਰਦਾਤਾਂ ਨੂੰ ਵੀ ਇਸਨੇ ਅੰਜਾਮ ਦੇਣਾ ਸੀ?
ਇਹ ਦੋ ਕੇਸਿਸ 'ਚ ਲੋੜੀਂਦਾ ਸੀ। ਵੈਸੇ ਇਹਦੇ ਤੇ ਪੁਰਾਣੇ ਤੇਰਾਂ ਪਰਚੇ ਦਰਜ ਨੇ, ਜਿਹਦੇ 'ਚ ਐਨਡੀਪੀਐਸ ਦੇ ਵੀ ਨੇ, ਪਹਿਲਾਂ ਇਹ ਨਸ਼ਾ ਵਗੈਰਾ ਵੀ ਵੇਚਦਾ ਰਿਹਾ ਤੇ ਤਿੰਨ ਸੌ ਸੱਤ ਤੇ ਲੜਾਈ ਝਗੜੇ ਦੇ ਵੀ ਹੈਗੇ ਪਰਚੇ।
ਹੂੰ ਹੂੰ
ਜਿਹੜਾ ਵੀ ਬੰਦਾ ਕੋਈ ਇਹੋ ਜਿਹੀ ਵਾਰਦਾਤ ਕਰਦਾ ਹੈ ਜਾਂ ਪੁਲਿਸ ਉੱਪਰ ਫਾਇਰ ਕਰਦਾ, ਪੁਲਿਸ ਵੱਲੋਂ ਬਿਲਕੁਲ ਜਵਾਬੀ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਲੀਗਲੀ ਬਣਦਾ ਉਹ ਵੀ ਆਪਾਂ ਐਕਸ਼ਨ ਲਵਾਂਗੇ।
ਹੂੰ ਹੂੰ ਤਾਂ ਮਾਨਸਾ ਦੇ ਵਿੱਚ ਅੱਜ ਇੱਕ ਹੋਰ Encounter ਹੋਇਆ ਹੈ ਔਰ ਇਸੀ ਦੇ ਉੱਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਮਾਨਸਾ ਤੋਂ ਐਸਐਸਪੀ ਡਾਕਟਰ ਨਾਨਕ ਸਿੰਘ ਹੋਣੀ ਜੁੜ ਚੁੱਕੇ ਨੇ। ਸਰ, ਕੀ ਮਾਮਲਾ ਹੈ ਔਰ ਕਿਵੇਂ ਅੱਜ ਇਹ Encounter ਹੁੰਦਾ ਹੈ ਔਰ ਕੀ ਇਸ ਦੇ ਵਿੱਚ ਪੂਰੀ ਜਾਣਕਾਰੀ ਹੈ?
ਇਹ ਪਰਮਜੀਤ ਉਰਫ ਪੰਮਾ ਕੁਲਾਣੇ ਪਿੰਡ ਦਾ, ਇਹ ਦੋ ਮੁਕੱਦਮਿਆਂ 'ਚ ਸਾਡੇ ਵਾਂਟਡ ਸੀਗਾ। ਇੱਕ ਇਹਨੇ ਪਹਿਲਾਂ ਫਾਇਰ ਕੀਤਾ ਸੀਗਾ ਤੇ ਇੱਕ ਛੱਬੀ ਗਿਆਰਾਂ ਨੂੰ ਇਹਨੇ ਫਿਰ ਉਸੇ ਬੰਦੇ ਤੇ ਫਾਇਰ ਕੀਤਾ ਸੀ, ਉਹਦੇ ਫੇਸ ਤੇ ਲੱਗੀ ਸੀ ਗੋਲੀ।
ਜੀ।
ਥੈਂਕਫੁਲੀ ਉਹ ਬੰਦਾ ਬਚ ਗਿਆ ਸੀਗਾ, ਬਟ ਇਹਦੀ ਪੂਰੀ ਕੋਸ਼ਿਸ਼ ਸੀ ਉਹਨੂੰ ਮਾਰਨ ਦੀ।
ਹੂੰ ਹੂੰ
ਤੇ ਕੱਲ ਅਸੀਂ ਇਹਨੂੰ ਅਰੈਸਟ ਕੀਤਾ ਸੀ ਬੰਦੇ ਨੂੰ ਤੇ ਅੱਜ ਰਿਮਾਂਡ ਲੈ ਕੇ ਜਦੋਂ ਰਿਕਵਰੀ ਕਰਨ ਗਏ ਸੀ, ਜਿਹੜੇ ਵੈਪਨ ਨਾਲ ਇਹਨੇ ਫਾਇਰ ਕੀਤਾ ਸੀ, ਉਹ ਵੈਪਨ ਜਦੋਂ ਰਿਕਵਰ ਕਰਦੇ ਪਏ ਸੀ ਤੇ ਇਹਨੇ ਵੈਪਨ ਫੜ ਕੇ ਪੁਲਿਸ ਵੱਲ ਫਾਇਰ ਕੀਤਾ।
ਜੀ।
ਪਹਿਲਾਂ ਹੀ ਲੋਡਡ ਸੀਗਾ ਉਹ ਵੈਪਨ, ਤੇ ਜਵਾਬੀ ਫਾਇਰ ਜਦੋਂ ਪੁਲਿਸ ਵੱਲੋਂ ਕੀਤਾ ਗਿਆ ਤੇ ਇਹਦੀ ਲੱਤ ਵਿੱਚ ਲੱਗਾ ਤੇ ਉਹਦੇ ਨਾਲ ਇੰਜਰਡ ਹੋਇਆ, ਇਹਨੂੰ ਹਸਪੀਟਲ 'ਚ ਦਾਖਲ ਕਰਾਇਆ ਸੀ।
ਓਕੇ। ਹੂੰ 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 ਤਾਂ ਦੋ ਪ੍ਰੋਮੀਨੈਂਟ ਜੇ ਕੇਸਿਸ ਦੀ ਗੱਲ ਕਰੀਏ ਤਾਂ ਇਹੀ ਕੇਸਿਸ ਦੇ ਵਿੱਚ ਇਹ ਲੋੜੀਂਦਾ ਸੀ?
ਇਹ ਦੋ ਕੇਸਿਸ 'ਚ ਲੋੜੀਂਦਾ ਸੀ। ਵੈਸੇ ਇਹਦੇ ਤੇ ਪੁਰਾਣੇ ਤੇਰਾਂ ਪਰਚੇ ਦਰਜ ਨੇ, ਜਿਹਦੇ 'ਚ ਐਨਡੀਪੀਐਸ ਦੇ ਵੀ ਨੇ, ਪਹਿਲਾਂ ਇਹ ਨਸ਼ਾ ਵਗੈਰਾ ਵੀ ਵੇਚਦਾ ਰਿਹਾ ਤੇ ਤਿੰਨ ਸੌ ਸੱਤ ਤੇ ਲੜਾਈ ਝਗੜੇ ਦੇ ਵੀ ਹੈਗੇ ਪਰਚੇ ਇਹਦੇ ਤੇ।
ਹੂੰ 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 ਸਰ, ਇੱਕ ਇਹ ਹੁਣ ਲੋਕਾਂ ਦੇ ਅੰਦਰ ਗੱਲ ਚੱਲ ਰਹੀ ਹੈ ਕਿ ਪੰਜਾਬ ਪੁਲਿਸ ਸਖਤੀ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਪਿਛਲੇ ਤਿੰਨ ਚਾਰ ਦਿਨਾਂ ਦੀ ਹੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਬਹੁਤ ਸਾਰੇ ਅਜਿਹੇ Encounter ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ। ਸੀਐਮ ਭਗਵੰਤ ਮਾਨ ਉਹਨਾਂ ਨੇ ਵੀ ਇਹ ਗੱਲ ਸਾਂਝੀ ਕੀਤੀ ਹੈ ਕਿ ਜੇਕਰ ਕੋਈ ਵੀ ਦੋਸ਼ੀ ਹੈ, ਜੇਕਰ ਕੋਈ ਵੀ ਇਹੋ ਜਿਹੀ ਵਾਰਦਾਤ ਕਰੂਗਾ ਤਾਂ ਉਹ ਬਖਸ਼ਿਆ ਨਹੀਂ ਜਾਊਗਾ।
ਬਿਲਕੁਲ ਜੀ, ਸੀਐਮ ਸਾਹਿਬ ਦਾ ਅੱਜ ਦਾ ਜਿਹੜਾ ਬਿਆਨ ਹੈ ਤੇ ਡੀਜੀਪੀ ਸਾਹਿਬ ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਸਾਡੇ ਏਡੀਜੀਪੀ ਬਠਿੰਡਾ ਰੇਂਜ ਦੀਆਂ ਵੀ ਸੇਮ ਨੇ ਕਿ ਜਿਹੜਾ ਵੀ ਬੰਦਾ ਕੋਈ ਇਹੋ ਜਿਹੀ ਵਾਰਦਾਤ ਕਰਦਾ ਹੈ ਜਾਂ ਪੁਲਿਸ ਉੱਪਰ ਫਾਇਰ ਕਰਦਾ, ਪੁਲਿਸ ਵੱਲੋਂ ਬਿਲਕੁਲ ਜਵਾਬੀ ਕਾਰਵਾਈ ਕੀਤੀ ਜਾਊਗੀ ਤੇ ਜਿਹੜਾ ਲੀਗਲੀ ਬਣਦਾ ਉਹ ਵੀ ਆਪਾਂ ਐਕਸ਼ਨ ਲਵਾਂਗੇ।
ਹੂੰ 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 ਔਰ ਅੱਜ ਦੀ ਇਸ ਕਾਰਵਾਈ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਵੀ ਇੰਜਰਡ ਹੋਇਆ ਜੀ?
ਨਹੀਂ, ਥੈਂਕਫੁਲੀ ਇੰਜਰਡ ਨਹੀਂ ਹੋਇਆ, ਗੋਲੀ ਬਿਲਕੁਲ ਨੇੜੇ ਵੀ ਲੰਘ ਗਈ, ਇਸ ਕਰਕੇ ਤਿੰਨ ਸੌ ਸੱਤ ਦਾ ਅਸੀਂ ਪਰਚਾ ਦੇ ਰਹੇ ਹਾਂ ਇਹਦੇ ਤੇ।
ਜੀ।
ਸੋ ਉਸ ਤਿੰਨ ਸੌ ਸੱਤ ਦੇ ਪਰਚੇ ਵਿੱਚ ਵੀ ਇਹਨੂੰ ਅਰੈਸਟ ਕਰਾਂਗੇ।
ਔਰ ਜਿਸ ਤਰੀਕੇ ਨਾਲ ਇਹਨੇ ਲੋਡਡ ਵੈਪਨ ਹੀ ਉੱਥੇ ਲੁਕਾਇਆ ਹੋਇਆ ਸੀਗਾ, ਜਿਸ ਨੂੰ ਰਿਕਵਰ ਕਰਨ ਦੇ ਲਈ ਤੁਸੀਂ ਅੱਜ ਗਏ, ਤਾਂ ਕੀ ਅੱਗੇ ਦੀ ਵਾਰਦਾਤਾਂ ਕੋਈ ਇਹਨੇ ਅੰਜਾਮ ਦੇਣਾ ਸੀ? ਕਿਸੇ ਹੋਰ ਵਾਰਦਾਤਾਂ ਨੂੰ ਵੀ ਇਸਨੇ ਅੰਜਾਮ ਦੇਣਾ ਸੀ?
ਬਿਲਕੁਲ, ਇਹ ਪਲੈਨਿੰਗ ਨਾਲ ਹੀ ਉੱਥੇ ਗਿਆ ਸੀ। ਇਹਨੇ ਜਿਵੇਂ ਇਹਨੂੰ ਪਤਾ ਸੀਗਾ ਜੇ ਮੈਂ ਫੜਿਆ ਗਿਆ ਤੇ ਉੱਥੇ ਪਹਿਲਾਂ ਹੀ ਮੈਂ ਲੋਡਡ ਰੱਖੂੰਗਾ ਤੇ ਜੇ ਪੁਲਿਸ ਮੇਰੇ ਨਾਲ ਜਾਂਦੀ ਮੈਂ ਉਹੀ ਵੈਪਨ ਨਾਲ ਫਾਇਰ ਕਰਕੇ ਭੱਜਣ ਦੀ ਕੋਸ਼ਿਸ਼ ਕਰੂੰਗਾ।
ਹੂੰ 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 ਹੂੰ
ਬਟ ਸਾਡੀ ਟੀਮ ਨੇ ਬੜੀ ਮੁਸਤੈਦੀ ਨਾਲ ਇਹਨੂੰ ਕਾਬੂ ਵੀ ਕੀਤਾ ਤੇ ਜਿਹੜਾ ਮਿਨੀਮਮ ਯੂਜ਼ ਆਫ ਫੋਰਸ ਸੀ ਉਹ ਕਰਦੇ ਹੋਏ ਇਹਨੂੰ ਇੰਜਰਡ ਹੋਇਆ ਤੇ ਉਸ ਤੋਂ ਬਾਅਦ ਇਹਨੂੰ ਦਾਖਲ ਕਰਾਇਆ ਗਿਆ ਹਸਪੀਟਲ 'ਚ।
ਹੂੰ ਅ, ਠੀਕ ਹੈ, ਬਹੁਤ ਬਹੁਤ ਧੰਨਵਾਦ ਅ, ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ ਜੀ।
Thank you.